ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਅੱਜ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਸਵੇਰੇ ਸਵੇਰੇ ਅਸੀਂ ਪੱਟਣ ਆਏ ਹੋਏ ਆ ਅਚਾਰ ਮੱਝਾਂ ਲਈ, ਮੈਂ ਤੇ ਮੇਰਾ ਬਾਬਾ। ਉਹ ਬੈਠਾ ਆਪਣਾ ਬਾਬਾ ਜੀ। ਤੇ ਕਿਵੇਂ ਜੀ?
ਸਤਿ ਸ੍ਰੀ ਅਕਾਲ ਜੀ। ਓਕੇ ਦੀ ਰਿਪੋਰਟ ਆ ਜੀ।
ਓਕੇ ਦੀ ਰਿਪੋਰਟ, ਠੀਕ ਹੈ। ਤੇ ਇੱਧਰ ਪੱਟ ਦੀਆਂ ਸਾਰੀਆਂ ਬੋਰੀਆਂ ਅਚਾਰ ਦੀਆਂ, ਤੇ ਉੱਧਰ ਡੈਡੀ ਵੀ ਪਹੁੰਚ ਗਏ ਆਪਣੇ ਮੋਟਰਸਾਈਕਲ ਲੈ ਕੇ, ਉਹ ਰੇੜੇ ਦੇ ਵਿੱਚ ਨਾਲ ਖੜੇ ਨੇਗੇ, ਉਹ ਉਤਰੇ ਮੋਟਰਸਾਈਕਲ ਤੋਂ। ਹੁਣ ਥੋੜੇ ਜਿਹੇ ਬਿਜ਼ੀ ਚੱਲਦੇ ਆਂਗੇ ਕਿਉਂਕਿ ਅਖੰਡ ਪਾਠ ਅੱਜ। ਕਿਉਂ ਬਾਬਾ?
ਫੁੱਲ ਬਟਾ ਫੁੱਲ ਆ ਜੀ।
ਫੁੱਲ ਬਟਾ ਫੁੱਲ ਅਖੰਡ ਪਾਠ ਚੱਲਦੇ ਨੇ।
ਹਾਂ, ਨਾਲੇ ਤੇ ਕਣਕ ਕਰਵਾਉਣੇ ਆ ਜੀ।
ਪਰਸੋਂ ਭੋਗ ਪਿਆ ਸੀ ਆਪਣੇ ਤਾਏ ਜੀ ਕੇ ਘਰੇ, ਤੇ ਕੱਲ੍ਹ ਸਾਡੇ ਰਿਸ਼ਤੇਦਾਰੀ ਚ ਪ੍ਰਕਾਸ਼ ਹੋ ਗਿਆ ਮੇਰੀ ਮਾਸੀ ਜੀ ਕੇ ਬਰਨਾਲੇ, ਉਹ ਅਮਰੀਕਾ ਚੋਂ ਆਏ ਨੇਗੇ, ਤੇ ਕੱਲ੍ਹ ਨੂੰ ਉਹਨਾਂ ਦਾ ਭੋਗ ਹੈਗਾ, ਤੇ ਉਸ ਤੋਂ ਬਾਅਦ ਵਿਆਹ ਚੱਲ ਪਊਗਾ ਪਿੰਡ ਹੀਰੋਂ।
ਹੀਰੋਂ ਕਲਾਂ।
ਹੀਰੋਂ ਕਲਾਂ, ਤੇ ਉਹ ਵਿਆਹ ਤੋਂ ਬਾਅਦ ਬਰਸੀ ਚੱਲ ਪਊਗੀ।
ਅਸੀਂ ਨਹੀਂ ਕਿਤੇ ਕਾਲ ਕਰਦੇ।
ਤੇ ਬਰਸੀ ਤੋਂ ਬਾਅਦ ਹੋਲਾ ਮਹੱਲਾ ਆ ਜੂ, ਫਿਰ ਉੱਧਰ ਨੂੰ ਹੋ ਜਾਣਗੀਆਂ ਸੰਗਤਾਂ।
ਹਾਂ, ਹੋਲੇ ਮਹੱਲੇ ਨੂੰ ਵਗ ਜਾਂਗੇ।
ਹਾਂ।
ਆ ਕੇ ਕਣਕ ਦਾ ਚਲਾ ਦਾਂਗੇ ਜੀ।
ਤੇ ਉਹ ਆਪਣੇ ਡੈਡੀ। ਉਹ ਰਾਮ ਤਾਂ ਵਗ ਗਿਆ ਜੇ ਜਾਣਾ ਉੱਥੇ ਨੱਕੇ ਜੇ ਕਰਨ।
ਨੱਕੇ ਨਹੀਂ ਯਾਰ, ਉਹ ਭਲਾ ਉਹ ਮੀਂਹ ਕੇ ਵਾਹੇ ਨੂੰ ਫੋਨ ਲਾਈ, ਦੁਆਲ ਬਣਾ ਲੈ।
ਉਹਨੂੰ ਕਹਿ ਨਾ, ਮੈਂ ਇੱਕ ਮਿੰਟ ਫੋਨ ਕਰਨਾ।
ਤੂੰ ਗੱਲਬਾਤ ਕਰ ਲਿਆ ਕਰ।
ਲਓ ਜੀ, ਤੇ ਅਚਾਰ ਵਗੈਰਾ ਪੱਟ ਕੇ ਆਪਾਂ ਆ ਗਏ ਸੀ ਖੇਤ ਕਣਕ ਨੂੰ ਪਾਣੀ ਲਾਉਣ। ਤੇ ਆਹ ਪਾਈਪ ਲਾਈਨ ਅੱਜ ਪਹਿਲੀ ਵਾਰੀ ਹੌਦੀ ਖੋਲ੍ਹੀ ਅੱਜ, ਨਵੀਂ ਪਾਈਪ ਲਾਈਨ ਕਣਕ ਨੂੰ। ਪਹਿਲਾਂ ਤਾਂ ਉੱਧਰ ਦੀ ਲਮਾ ਲਈ ਸੀ।
ਖਾਲ ਹੁੰਦੇ ਜੀ ਇਹ।
ਇੱਥੇ ਪਹਿਲਾਂ ਕੱਸੀ ਦਾ ਖਾਲ ਸੀਗਾ।
ਹਾਂ, ਹੁਣ
ਅੱਜ ਇੱਥੇ ਬੂਈਆਂ ਜਿਹੀਆਂ ਖੜੀਆਂ ਨੇ। ਉਹ ਨਹਿਰ ਆ ਗਈ ਸਾਹਮਣੇ, ਉੱਥੋਂ ਉਹ ਕੋਠੇ ਕੋਲ ਤੀ ਆਪਣੇ। ਉਹਦੀ ਇੱਧਰ ਵੀ ਕਣਕ ਆਪਣੀ ਆ ਤੇ ਇੱਧਰ ਵੀ ਆਪਣੀ ਆ।
ਨਾਲ ਲੱਗੀ ਹੋਈ ਆ।
ਹਾਂ, ਹੁਣ ਆਹ ਪਹਿਲੇ ਦਿਨ ਖੋਲ੍ਹਦੇ ਅੱਜ ਇਹਨਾਂ ਦੇ ਢੱਕਣ ਪਾਈਪ ਲਾਈਨ ਦੇ।
ਹਾਂਜੀ। ਫੇਰ ਪਾਣੀ ਲਿਆਉਣੇ ਆ ਪਿੱਛੋਂ ਵੱਢ ਕੇ ਬਾਬਾ।
ਹਾਂ, ਉੱਧਰ ਹੌਦੀਆਂ ਵਗੈਰਾ ਦੇਖ ਆਏ, ਸਾਰੀਆਂ ਓਕੇ ਨੇ ਉੱਧਰ।
ਹਾਂ। ਹੱਸਣ ਲੱਗ ਜਾਂਦਾ ਕਿਤੇ। ਹੋਰ ਹੱਸਣ ਵਾਲੀ ਤਾਂ ਸਾਡਾ ਸੁਭਾਅ ਕੁੜੀਏ, ਉਹ ਤਾਂ ਦਿਲ ਜਿੱਤਣ ਵਾਲਾ ਬਹੁਤ।
ਹਾਂ, ਸਾਰੇ ਹੀ ਖੋਲ੍ਹਣਾ ਪਊ ਤਾਂ।
ਅੱਛਾ।
ਫਿਰ ਪ੍ਰੈਸ਼ਰ ਬਾਹਲਾ ਹੈਗਾ।
ਆਹੋ, ਸਾਰੇ ਹੀ ਖੋਲ੍ਹਦਾ।
ਫਿਰ ਹੁਣ ਇੱਧਰੋਂ ਰਾਹ ਚੋਂ ਮਾਰੀ ਲੀਕ ਕਿਤੋਂ।
ਲੀਕ ਤਾਂ ਹੁਣ ਕਿੱਥੇ ਮਾਰ ਦਿੰਦੇ ਆ, ਟਾਈਮ ਕਿਹੜਾ। ਜਾਂ ਤੂੰ ਐਂ ਕਰੀਂ ਯਾਰ।
ਹਾਂ।
ਇਹਨਾਂ ਦੇ ਐਂ ਨੂੰ ਲੰਘ ਜੀਂ ਉਹਨਾਂ ਦੇ ਘਰ ਕੰਨੀ ਦੀ।
ਲਾਡੀ ਕੇ?
ਹਾਂ, ਉੱਥੇ ਜਾ ਕੇ ਉਹਨਾਂ ਨੂੰ ਪੁੱਛ ਲਈਂ, ਜੇ ਤਾਂ ਉਹਨੇ ਕਹਿਤਾ ਵੀ ਵੱਢ ਲਓ, ਫਿਰ ਮੈਨੂੰ ਫੋਨ ਮਾਰ ਦੀਂ ਬਸ ਉੱਥੇ। 2 ਮਿੰਟ ਤੈਨੂੰ ਹੋਰ ਲੱਗ ਜਾਣਗੇ ਜਾਂਦਾ ਜਾਂਦਾ।
ਜਾਂਦਾ ਪੁੱਛ ਲੂੰ ਚੱਲ।
ਹਾਂ।
ਨਹੀਂ, ਫਿਰ ਇੱਥੇ ਆਉਣਗੇ ਤਾਂ ਹੈਗੇ ਹੁਣ ਦੋ ਮੋਟਰਾਂ, ਕੱਸੀ ਦਾ ਪਾਣੀ ਸਾਰਾ
ਯਾਰ, ਆਪਾਂ ਨੂੰ ਕੀ ਫਰਕ ਪੈਂਦਾ?
ਪੈਂਦਾ ਤਾਂ ਕਾਹਨੂੰ, ਚੱਲ ਹਾਂ, ਇਹ ਕਰ ਲਾ ਫਿਰ।
ਜਾਵੇਂਗਾ ਤਾਂ ਹੈਗਾ, ਕਹਦੇ ਚਾਚਾ ਅਸੀਂ ਜਾਣਾ ਵਿਆਹ, ਕਹਦੇ ਸਾਡੇ ਲਵੇ ਦਿਹਾੜੀ ਅੱਜ ਦੀ ਆ ਬਾਈ ਬਣ। ਐ ਰੀਲ ਕੱਢਣੀ ਪੈਂਦੀ ਆ ਬਾਦਰ ਵਾਲੀ।
ਚੰਗਾ।
ਹੋਰ ਤੇ ਚਾਚਾ ਕਹਿੰਦਾ ਉਹ ਤੈਨੂੰ ਉਹਦੀ ਕਹਿ ਦੇਣਗੇ ਛੱਡ ਲੈ ਜਰਾ। ਹੋਰ ਸਾਰੇ ਖੋਲਦਾ ਬਾਈ?
ਹਾਂ, ਸਾਰਾ ਹੀ ਐ, ਬਸ ਸਿਰੇ ਲਾ ਕੇ ਖੜ ਜੂ, ਇਹ ਥੱਲੇ ਨਟ ਜਾ ਹੁੰਦਾ ਇਹਦੇ। ਐਂ ਘੁਮਾਈ ਚੱਲਣ ਉੱਤੋਂ ਦੀ ਉਂਗਲ ਪਾ ਕੇ। ਹੈਂ? ਨਾ ਨਾ, ਇਹਨੂੰ ਪਰਨਾ ਪਾ ਕੇ ਦੂਜੇ ਪਾਸੇ ਪਾਣੇ ਤੇ ਉਂਗਲ ਪਾ ਲਾ। ਐਂ।
ਦੇਖ, ਪਾਨੇ ਦੇ ਹੀ ਪੂਰਾ ਸੂਰਾ ਬਣਾਇਆ ਜਾਵਾਂ ਉਹਨਾਂ ਨੇ।
ਜਮਾਂ ਹੀ ਹੋ ਗਈਆਂ ਨੇ।
ਇੱਥੇ ਦੇਖ, ਹੁਣ ਖੁੱਲ ਗਿਆ ਸਾਰਾ। ਆਲੇ ਇਹਦੇ ਥੱਲੇ ਬਾਂਸਲ ਨਹੀਂ ਹੈਗੀ ਆਲੇ। ਬਸ ਕੱਢ ਕੇ ਸਾਈਡ ਤੇ ਹੀ ਰੱਖ ਦੇ। ਆਲੇ ਇੱਥੇ ਆਈ ਜਾਂ ਨਟ ਹੁੰਦਾ ਗਲੀ ਚ ਉਹਦੇ।
ਠੀਕ ਹੈ।
ਆ ਦੇ ਇੱਥੇ। ਆਹ ਥਾਂ 'ਚ।
ਇਹ ਵੀ ਲੈ ਜਾਂਦੇ ਨੇ ਮੇਰੇ ਸਾਲੇ ਕਬਾੜੀਏ।
ਕੀ? ਆਹਾ?
ਆਹ ਜੀ।
ਐਂ ਤਾਂ ਫਿਰ ਉਹ ਦੇਖ ਲੈ ਕਿੰਨੇ ਢੱਕਣ ਪੈਣੇ।
ਨਹੀਂ, ਖੋਲ੍ਹਿਆ ਹੋਇਆ ਚੱਕ ਕੇ ਉੱਡ ਜਾਂਦੇ ਨੇ, ਅਗਲਾ ਕਹਿੰਦਾ ਪਾਣੀ ਪਈ ਜਾਂਦਾ, ਭੱਜ ਲਾ।
ਠੀਕ ਹੈ।
ਜੇ ਊਂ ਪਾਣੀ ਕਿਸੇ ਦਾ ਪੈਂਦਾ, ਜੇ ਹੁਣ ਉਹਦਾ ਖੋਲ੍ਹਣਾ, ਫੇਰ ਅਗਲਾ ਘੋਟਣੇ ਵੀ ਲਾਊ।
ਹਾਂ।
ਚੱਲ ਹੁਣ ਆਹ ਕੰਮ ਹੋ ਗਿਆ, ਉਧਰੋਂ ਢੱਕਣ ਚੱਕਦਾ। ਤੂੰ ਉੱਥੇ ਜਾ ਕੇ ਗੱਲ ਕਰਾ ਦੀਂ ਮੇਰੇ ਨਾਲ।
ਹਾਂ, ਅੱਛਾ।
ਹੱਲਾ ਗੁੱਲਾ ਉੱਠੂਗਾ 27 ਚ।
ਲਓ ਜੀ, ਤੇ ਕਣਕ ਰਮਾ ਜਾਂਦੀ, ਅਸੀਂ ਆ ਗਏ ਘਰੇ ਬਾਬੇ ਹੁਣੀ। ਤੇ ਮੈਂ ਪਹਿਲਾਂ ਗਿਆ ਧਨੌਲੇ ਟਰੈਕਟਰ ਦੀ ਛਤਰੀ ਰੱਖਣ, ਰੰਗ ਕਰਾਇਆ ਉਹ ਤੇ, ਕਿਉਂਕਿ ਹੁਣ ਜਦੋਂ ਬਾਕੀ ਮਰਗਾਟਾਂ ਦੀ ਡੈਂਟਿੰਗ ਪੇਂਟਿੰਗ ਕਰਾਤੀ ਤਾਂ ਹੁਣ ਨਾਲ ਛਤਰੀ ਤੇ ਵੀ ਕਰਾਤਾ ਨਵਾਂ। ਹੁਣ ਵਧੀਆ ਕੰਡੀਸ਼ਨ ਬਣਾਤੀ ਟਰੈਕਟਰ ਦੀ ਜਮਾਂ। ਤੇ ਇੱਕ ਦੋ ਕੱਲ੍ਹ ਨੂੰ ਜਾਂ ਕੱਲ੍ਹ ਸ਼ਾਮ ਤੱਕ ਟਰੈਕਟਰ ਘਰੇ ਆ ਜਾਊਗਾ ਤੇ ਫਿਰ ਦਿਖਾਵਾਂਗੇ ਤੁਹਾਨੂੰ ਬਲੌਗ ਦੇ ਵਿੱਚ। ਤੇ ਬਾਬੇ ਨੇ ਲਾਇਸੈਂਸ ਬਣਾਉਣਾ। ਕਾਹਦਾ ਬਣਾਉਣਾ ਜੀ?
ਅਸੀਂ ਬਣਾਉਣਾ ਜੀ ਇਹਦਾ ਨਿਹੰਗ ਸਿੰਘਾਂ ਵਾਲਾ।
ਅੱਛਾ।
ਹਾਂ।
ਪਿਸਤੌਲ ਰੱਖਣਾ ਕੋਲੇ।
ਉਸ ਮਰਜ਼ੀ ਦੋ ਬੰਦੇ ਕਤਲ ਵੀ ਮਾਫ ਨੇ ਸਿੱਖ ਨੂੰ। ਜੇ ਕੋਈ ਬੜਾ ਚੜ੍ਹ ਕੇ ਆਊਗਾ, ਉਹਨੂੰ ਛੱਡਦੇ ਨਹੀਂ।
ਠੀਕ ਹੈ।
ਸ਼ਰਨ ਆਇਆ ਉਹਨੂੰ ਗਲ ਨਾਲ ਵੀ ਲਾਉਂਦੇ ਆ। ਜਿਹੜਾ ਚੜ੍ਹ ਕੇ ਬੋਲੂਗਾ ਫਿਰ ਰੱਖਣਾ ਵੀ ਪਊ ਬਾਬਾ। ਹੁਣ ਪੂਰੇ 27 ਦੇ ਵਿੱਚ ਹੋ ਜਾਣਾ ਜੀ ਇਹ।
ਠੀਕ ਹੈ।
ਹਾਂ, ਹੱਲਾ ਗੁੱਲਾ ਉੱਠੂ, ਉਹ ਤੋਂ ਬਾਅਦ ਕੇ ਚੱਲੋ। ਹਥਿਆਰ ਹੈਗਾ ਨਹੀਂ, ਬਿਨਾਂ ਸ਼ਾਸਤਰ ਤੋਂ ਭੇੜ ਆ ਬੰਦਾ। ਜੋ ਸ਼ਾਸਤਰ ਆ ਤੇਰੇ ਲਵੇ। ਆਹ ਹੁਣ ਮੇਰੇ ਪਾਏ ਹੋਏ ਨੇ, ਇਹ ਟੀਟੀ ਸੁਧਾਰ ਹੈ। ਜਦੋਂ ਇਹਦੇ ਵਿੱਚ ਅਰੇ ਐ ਪਾ ਲਿਆ ਇਹਨੂੰ, ਦੋ ਬੰਦੇ ਨੇ ਲਵੇ ਨਹੀਂ ਲੱਗਣ ਦਿੰਦਾ ਮੈਂ ਗੰਢ ਦੇ ਲਈ ਚ।
ਠੀਕ ਹੈ।
ਟੀਟੀ ਸੁਧਾਰ ਬਣ ਜੂ ਪਰਨੇ ਦੀ।
ਠੀਕ ਹੈ।
ਹੈਂ? ਇਹ ਬਹੁਤ ਕੰਮ ਕਰਦਾ ਜੀ ਇਹ। ਐਂ ਕਹਿਣਾ ਤੈਨੂੰ। ਲਾਇਸੈਂਸ ਤਾਂ ਕਈ ਸਾਲਾਂ ਦੇ, ਨਾਲੇ ਤਾਂ ਜੀ ਦਮਦਮਾ ਸਾਹਿਬ ਜਾਂਦੇ ਆ, ਪਟਨਾ ਸਾਹਿਬ। ਹੁਣ ਪਟਨਾ ਸਾਹਿਬ ਗਏ ਸੀਗੇ, ਨਹੀਂ ਫਿਰ ਕਿਰਾਇਆ ਨਹੀਂ ਲੱਗਦਾ ਜੀ ਉਹ 'ਚ।
ਜੇ ਲਾਇਸੈਂਸ ਹੋਵੇ?
ਹਾਂ ਜੀ।
ਅੱਛਾ।
ਹਾਂ, ਕਾਪੀ ਬਣੀ ਹੋਵੇ, ਕਿਤੇ ਮਰਜ਼ੀ ਜਾਇਆ।
ਠੀਕ ਹੈ।
ਹਾਂ, ਰੇਲ ਗੱਡੀ 'ਚ ਕਿਤੇ ਮਰਜ਼ੀ ਜਾਇਆ ਤੈਨੂੰ।
ਖੁੱਲ੍ਹੀ ਛੁੱਟੀ ਆ।
ਪੁੱਛਦਾ ਨਹੀਂ ਤੈਨੂੰ।
ਅੱਛਾ।
ਹਾਂ, ਸਤਿ ਸ੍ਰੀ ਅਕਾਲ ਬੁਲਾ ਕੇ ਜਾਂਦੇ ਤਿੰਨੇ ਵਾਰੀ, ਜਿੰਨੇ ਵਾਰੀ ਆਊਗਾ। D2, T2 ਕੀ ਹੈ ਨਾ, PT।
ਹਾਂ, TT।
ਉਹ।
ਠੀਕ ਹੈ।
ਨਾਲੇ ਤੈਨੂੰ ਐ ਨਹੀਂ, ਜੇ ਤੂੰ ਸੁੱਤਾ ਪਿਆ ਤੈਨੂੰ ਨਾ ਛੇੜੇ। ਕਹਿੰਦੀ ਨਹੀਂ ਤੈਨੂੰ ਕੁਛ, ਪਰਾਂ ਮੂੰਹ ਕਰਕੇ ਲੰਘ ਜਾ ਕਰੂ ਵੀ ਆਹ ਬਾਦਸ਼ਾਹ ਲਈ ਖੜਾ।
ਉਹ ਤਾਂ ਮੈਂ ਕਿਹਾ ਦੇਖੇ ਨੇ, ਮੈਂ ਵੀ ਕਿਰਾ ਆਨੰਦਪੁਰ ਗਿਆ ਸੀਗਾ। ਤੇ ਅਸੀਂ ਰਾਜਪੁਰੇ ਤੋਂ ਨਾ ਨਿਹੰਗਾਂ ਵਾਲੇ ਡੱਬੇ 'ਚ ਵੜ ਗਏ।
ਐਂ ਗੱਲਾਂ ਕਰ। ਹਾਂ।
ਨਹੀਂ, ਵੜੇ ਨਹੀਂ ਸੱਚ, ਅਸੀਂ ਰਾਜਪੁਰੇ ਸਾਨੂੰ ਟੇਸ਼ਨ ਤੇ ਨਿਹੰਗ ਮਿਲ ਗਏ, ਉਹ ਹੈਗੇ ਸੀ ਹੰਡਿਆਏ ਦੇ। ਤੇ ਉਹ ਕਹਿੰਦੇ ਸੰਗਤਾਂ ਕਿੱਧਰ ਚੱਲੀਆਂ ਸੀ? ਆਖਿਆ ਆਨੰਦਪੁਰ ਸਾਹਿਬ ਹੋਲੇ ਮਹੱਲੇ ਤੇ।
ਤੇ ਉਹ ਕਹਿੰਦੇ ਆ ਜਾਓ, ਕਹਿੰਦੇ ਅਸੀਂ ਵੀ ਤੁਹਾਡੇ ਏਰੀਏ ਦੇ, ਉਹਨਾਂ ਨੇ ਪਛਾਣ ਲਿਆ। ਉਹ ਆਪਣੇ ਪਿੰਡ ਗੱਤਕਾ ਖੇਡਣ ਆਏ ਸੀਗੇ।
ਹਾਂ।
ਨਗਰ ਕੀਰਤਨ 'ਚ।
ਅੱਛਾ ਜੀ।
ਤੇ ਉਹ ਕਹਿੰਦੇ ਆ ਜਾਓ, ਕਹਿੰਦੇ ਤੁਸੀਂ ਸਾਡੇ ਨਾਲ ਹੀ ਚੱਲੋ, ਕਹਿੰਦੇ ਅਸੀਂ ਤੁਹਾਡਾ ਕਿਰਾਇਆ ਨਹੀਂ ਲੱਗਣ ਦਿੰਦੇ ਹੈਗੇ। ਉਹੀ ਗੱਲ, ਨਿਹੰਗਾਂ ਵਾਲੇ ਡੱਬੇ ਦੇ ਵਿੱਚ ਜਿੰਨੇ ਵੀ ਸੀਗੇ, ਕਿਸੇ ਨੂੰ ਟੀਟੀ ਨੇ ਕੁਛ ਨਹੀਂ ਕਿਹਾ ਹੈਗਾ।
ਕਹਿੰਦਾ ਨਹੀਂ।
ਉਹ ਤਾਂ ਚੁੱਪ ਕਰਕੇ ਲੰਘ ਜਾ ਕਰੇ।
ਲੰਨ ਮੇਰਾ। ਉਹ ਬਾਪੂ ਦਾ ਘਰ ਦੀਂਹਦਾ ਹੁੰਦਾ, ਉਹਨਾਂ ਨੇ ਬਰਛਾ ਹੱਥ 'ਚ ਹੀ ਹੁੰਦਾ ਯਾਰ, ਉਹਨਾਂ ਦਾ ਐਂ ਕਰ ਦੇਣਾ। ਜਦੋਂ ਤੂੰ ਚੀਜ਼ ਚੱਕ ਕੇ ਲਿਆਵੇਂ, ਉਦੋਂ ਤਾਂ ਬੰਦਾ ਕਿਤੇ ਦੀ ਕਿਤੇ ਲੰਘ ਜਾਂਦਾ। ਟੀਟੂ ਦਾ ਹੁਣ ਪਿਲਸਣ ਨਾਲ ਫੋਨ ਕਰ ਸਕਦਾ, ਫੋਨ ਕਦੋਂ ਲਾ ਲਿਆ, ਤੇਰੇ ਬੱਖੀ ਨਾਲ ਲਾ ਲਿਆ ਫੋਨ ਤੇ ਤੂੰ ਐਂ ਕਹੇਗਾ ਹੈਂ?
ਵੀ ਇਹ ਵੀ ਫੜ ਲਓ।
ਵੀ ਫੋਨ ਤਾਂ ਤੂੰ ਹੀ ਫੜ ਲੈ।
ਠੀਕ ਹੈ।
ਐ ਇਹ ਚੀਜ਼। ਅਸੀਂ ਕੋਟ ਦੋਨੇ ਜਦੋਂ ਇੱਥੇ ਨਿਹੰਗ ਸਿੰਘ ਜੇ ਪਹਿਲੀਆਂ ਚ ਆਏ ਨੇ, ਉਹ ਪਰਲੀ ਸਾਈਡ ਉਹਨਾਂ ਦੀ ਛਾਉਣੀ ਲਾਈ ਹੋਈ ਸੀ ਪਰਲੇ ਪਾਸੇ।
ਹਾਂ, ਹਾਂ, ਉਹ
ਹਾਂ, ਇੱਕ ਨਿਹੰਗ ਸਿੰਘ ਜ਼ਖਮੀ ਸੀ ਉਹਨਾਂ ਦਾ ਬਹੁਤ। ਉਹ ਜ਼ਖਮੀ ਸੀ, ਮੈਂ ਮਿੱਠੂ ਆੜ੍ਹਤੀ ਨਾਲ ਰਲਿਆ ਹੋਇਆ ਸੀ ਲਵੇ, ਉਹ ਪੁਲ ਜੇ ਲਵੇ 2 ਕਿੱਲੇ ਨੇ ਮਿੱਠੂ ਕੇ, ਬੂਟੇ ਕੇ। ਮੈਂ ਉਹ ਰਮਾਉਂਦਾ ਸੀ, ਮੈਂ ਪਾਣੀ ਜਿਹਾ ਪੀਣ ਵਗ ਗਿਆ, ਮੈਂ ਕਿਹਾ ਯਾਰ ਕੀ ਗੱਲ ਹੋ ਗਈ? ਇੱਧਰੋਂ ਉਹ ਕਹਿੰਦਾ ਯਾਰ ਬਾਬੇ ਨੂੰ ਚੜ੍ਹਾਉਣਾ ਸੀ, ਕਹਿੰਦਾ ਬੱਸ ਨਹੀਂ ਰੋਕੀ। ਉਹ ਨਿਹੰਗ ਸਿੰਘ ਇੱਕ ਘੋੜੇ ਤੋਂ ਆਇਆ। ਉਹ ਕਹਿੰਦਾ ਕਿੱਥੇ ਕੁ ਵਗ ਗਈ? ਕਹਿੰਦਾ ਲਗਭਗ 2 ਕਿੱਲੇ ਲੰਘੀ ਉਹ। ਉਹਦਾ ਚੱਲ ਪਿਆ ਭਾਈ। ਉਹਦੇ ਬਰਛਾ ਹੱਥ 'ਚ, ਉਹਦੇ ਬੱਖੀ 'ਚ ਲਾ ਲਿਆ ਡਰਾਈਵਰ ਜਿਹਦੇ। ਕਹਿੰਦਾ ਬਾਈਕ ਲਾਓ ਪੁੱਤ, ਤੈਨੂੰ ਪਤਾ ਨਹੀਂ ਵੀ ਤੇਰਾ ਪਿਓ ਮੂਹਰੇ ਖੜ੍ਹਾ। ਜੀ ਮੈਂ ਜੀ, ਮੈਂ ਜੀ। ਕਹਿੰਦਾ ਉਰੇ ਲਿਆਓ। ਕਹਿੰਦਾ ਜੇ ਉਰੇ ਲਿਆਉਣ ਵਾਲਾ ਹੁੰਦਾ ਸੀ, ਤੈਨੂੰ ਬੱਖੀ 'ਚ ਥੋੜ੍ਹੀ ਲਾਉਣਾ ਸੀ। ਵੀ ਮਜਬੂਰੀ ਵੀ ਦੇਖ ਲੈ, ਤੈਨੂੰ ਖਾਲਸੇ ਤੇ ਭੀੜ ਪਈ ਖੜ੍ਹੀ ਆ, ਤੂੰ ਕਹਿੰਦਾ ਬੱਸ ਲੈ ਗਿਆ ਟੱਕਰ ਕੇ।
ਅੱਛਾ।
ਕਹਿੰਦਾ ਤੇਰਾ ਪਿਓ ਜ਼ਖਮੀ ਆ ਉਹ।
ਅੱਛਾ।
ਫੇਰ ਉਹਨੂੰ ਲੈ ਕੇ ਗਏ ਭਈ ਉੱਥੋਂ ਚੜ੍ਹਾ ਕੇ, ਕੰਡਕਟਰ ਜਾਂ ਮੋਢਿਆਂ 'ਚ ਮੋਢਾ ਪਵਾ ਕੇ, ਹੱਥ ਪਾ ਕੇ ਫੇਰ ਲੈ ਕੇ ਗਏ ਚੱਕ ਕੇ।
ਠੀਕ ਹੈ।
ਇਹ ਚੜ੍ਹਾਇਆ।
ਅੱਛਾ।
ਐਂ ਮੈਂ ਉਦੋਂ ਦੇਖਿਆ, ਮੈਂ ਕਿਹਾ ਯਾਰ ਕਮਾਲ ਹੈ।
ਇਹ ਟੱਪ ਉਹਨੇ ਉੱਥੋਂ ਲਿਆਂਦੇ ਨੇ, ਕਾਲੇ ਕਾਲੀ ਨਹਿਰ ਤੋਂ।
ਅੱਛਾ ਜੀ। ਉਹਦੀਆਂ ਨੇ।
ਹਾਂਜੀ, ਤੇ ਟਾਈਮ ਆਥਣ ਦੇ 5:30 ਹੋ ਗਏ ਤੇ ਧਾਰਾਂ ਚੋਣ ਲੱਗ ਗਏ ਤੇ ਬਾਬਾ ਆਪਣਾ ਇੱਟਾਂ ਘੜੀ ਜਾਂਦਾ, ਇੱਟਾਂ ਘੜ ਕੇ ਉਹ ਸਾਈਡ ਤੇ ਲਾਉਣ ਲੱਗ ਗਿਆ ਸੀ ਉਹਨੂੰ, ਤੇ ਆਪਾਂ ਧਾਰਾਂ ਚੋਣ ਲੱਗ ਗਏ। ਹੁਣ ਚੋਣਾ ਧਾਰਾਂ ਵਗੈਰਾ ਤੇ ਫੇਰ ਚੱਲਾਂਗੇ ਡੇਅਰੀ 'ਚ ਦੁੱਧ ਦੱਧ ਪਾਉਣ ਤੇ ਨਾਲੇ ਅੰਦਰ ਕੱਖ ਪਾਉਣ ਵਾਲੇ ਪਏ ਨੇ। ਅੱਜ ਸਾਰਾ ਕੰਮ ਰਹਿੰਦਾ ਹਲੇ ਇੱਧਰ ਵਾਲਾ। ਕਿ ਦਿਨੇ ਮੈਂ ਪਹਿਲਾਂ ਅੱਜ ਉੱਥੇ ਵਗ ਗਿਆ ਟਰੈਕਟਰ ਦੀ ਛਤਰੀ ਰੱਖਣ, ਤਾਂ ਕਰਕੇ ਉੱਥੇ ਟਾਈਮ ਲੱਗ ਗਿਆ ਸੀਗਾ, ਨਹੀਂ ਤਾਂ ਆਹ ਕੰਮ ਆਪਾਂ ਦਿਨ ਖੜ੍ਹੇ ਨਿਬੇੜ ਲੈਂਦੇ ਹੱਥਾਂ ਨਾਲ ਕੱਖਾਂ ਦਾ। ਕੋਈ ਨਹੀਂ, ਚਲੋ ਕਰ ਦਾਂਗੇ ਸਾਰਾ ਉਹ ਵੀ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ, ਅੱਧੇ ਘੰਟੇ ਦਾ ਕੰਮ ਆ ਸਾਰਾ। ਲਓ ਜੀ, ਤੇ ਦੋ ਧਾਰਾਂ ਚੋ ਲੀਆਂ ਮੈਂ ਤੇ ਦੋ ਚੋਊ ਹੁਣ ਬਾਬਾ। ਕਿਉਂ ਬਾਬਾ?
ਹਾਂਜੀ, ਚੜ੍ਹਦੀ ਕਲਾ ਚ ਆ। ਦੁੱਧ ਦਾ ਪਤਾ ਨਹੀਂ ਬਾਲਟੀ ਚ।
ਉਹਦੇ ਮੱਝ ਨੇ ਸਾਡਾ ਦੁੱਧ ਡੁਲ੍ਹਾਤਾ ਸੀ ਇੱਕ ਦਿਨ, ਬਾਲਟੀ ਦੇ ਵਿੱਚ ਧਰ ਲਈ ਸੀ ਲੱਤ। ਤੇ ਬਾਬੇ ਨੇ ਲੈ ਲਈ ਛੋਟੀ ਬਾਲਟੀ ਤੇ ਮੈਂ ਬੈਠਾ ਵੱਡੀ ਤੇ।
ਹੈਂ? ਉਹ ਤੇ ਆ ਮੈਂ ਚੋਤੀ। ਲਾ ਲਾ ਝੱਗ ਝੁੱਗ। ਹਾਂ। ਲਓ ਜੀ, ਤੇ ਧਾਰਾਂ ਵਗੈਰਾ ਸਾਰੀਆਂ ਚੋ ਲੀਆਂ ਤੇ ਹੁਣ ਚੱਲਦੇ ਆਂ ਡੇਅਰੀ 'ਚ ਦੁੱਧ ਪਾਉਣ। All work is done. ਹੈਂ? ਬਸ ਟੰਗ ਲੂੰ ਮੈਂ। ਤੇ ਟੰਗ ਲਈ ਕੇਨੀ। ਤੇ ਹੁਣ ਚੱਲਦੇ ਆਂ ਡੇਅਰੀ 'ਚ ਦੁੱਧ ਪਾਉਣ ਆਪਾਂ। ਇਹ ਆਪਣਾ ਲਾਸਟ ਕੰਮ ਹੁੰਦਾ ਗਾ। ਮੱਝਾਂ ਵਗੈਰਾ ਅੰਦਰ ਬੰਨ੍ਹ ਆਂਦੀਆਂ, ਕੱਖ ਪਾਤੇ, ਸਵੇਰੇ ਵਾਲੇ ਕੱਖ ਪਾਤੇ। ਇੱਧਰ ਬਾਬਾ ਜੀ ਟਾਹਲੀ ਵਾਲੇ।